ਮਾਰੂ ਮਹਿਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਥ। ਹੋਛਾ ਮਦ ਚਾਖ ਹੋਏ ਤੁਮ ਬਾਵਰ, ਦੁਲਭ ਜਨਮ ਅਕਾਰਥ। ਰੇ ਨਰ ਐਸੀ ਕਰੈ ਇਆਨਥ। ਤਜ ਸਾਰੰਗ ਧਰ ਬ੍ਰਹਮ ਤੂੰ ਭੂਲਾ, ਮੋਹ ਲਪਟਿਓ ਦਾਸੀ ਸੰਗ ਸਾਨਥ। ਰਹਾਉ। ਧਰਣੀ ਧਰ ਤਿਆਗ ਨੀਚ ਕੁਲ ਸੇਵੈ, ਹਉ ਕਰਤ ਬਿਹਾਵਥ। ਫੋਕਟ ਕਰਮ ਕਰੈ ਅਗਿਆਨੀ, ਮਨਮੁਖ ਅੰਧ ਕਹਾਵਥ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਥ। ਪਰ ਕੀ ਕੋ ਆਪਣੀ ਕਰ ਪਕਰੀ, ਐਸੇ ਭੂਲ ਭੁਲਾਨਥ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਸਭ ਏਕੈ ਨਾਮ ਤਰਾਨਥ। ਗੁਰ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਨੈ ਸੋ ਪਾਰ ਪੁਰਾਨਥ। ਮਾਰੂ ਮਹਿਲਾ ਪੰਜਵਾਂ। ਗੁਪਤ ਕਰਤਾ ਸੰਗ ਸੋ ਪ੍ਰਭ, ਡਹਿਕਾਵਏ ਮਨੁਖਾਏ। ਵਿਸਾਰ ਹਰ ਜੀਉ ਬਿਖੈ ਭੋਗੈ, ਤਪਤ ਥੰਮ ਗਲ ਲਾਏ। ਰੇ ਨਰ ਕਾਏ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਧਬ, ਤੁਮ ਨਹੀਂ ਸੁਨਿਓ ਧਰਮ ਰਾਏ। ਰਹਾਉ। ਵਿਕਾਰ ਪਾਥਰ ਗਲੇ ਬਾਂਧੇ, ਨਿੰਦ ਪੋਟ ਸਿਰਾਏ। ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ। ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰਖੇ ਫਿਰਾਏ। ਸੀਸ ਉਠਾਵਨ ਨਾ ਕਬਹੂ ਮਿਲਈ, ਮਹਾ ਦੁਤਰ ਮਾਏ। ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਿਪਾਏ। ਸੁਭਾਵਤ ਜੈਸੇ ਬੈਸੰਤਰ, ਅਲਿਪਤ ਸਦਾ ਨਿਰਮਲਾਏ। ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪੈ ਮੰਨਿਆ ਸੁਭਾਏ। ਗੁਰ ਮੰਤਰ ਅਵਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨਾ ਪਾਏ। ਰੇ ਨਰ ਇਨ ਬਿਦ ਪਾਰ ਪਰਾਏ। ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਪਾਓ। ਰਹਾਉ ਦੂਜਾ। ਮਾਰੂ ਮਹਿਲਾ ਪੰਜਵਾਂ। ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਧਰੀ ਮਾਏ ਦਿਖਾਇਆ ਥਾ।
ਅਨੁਭਵ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨ ਕਤੂ ਜਾਇਆ ਥਾ। ਨਾਨਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਮੋਲ ਅਮੋਲ ਨ ਪਾਇਆ ਜਾਈ, ਕਰ ਕਿਰਪਾ Guru ਦਿਵਾਇਆ ਥਾ। ਰਹਾਉ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮਿਲ ਸਾਧੂ ਅਕਥ ਕਥਾਇਆ ਥਾ। ਅਨਹਦ ਸ਼ਬਦ ਦਸਮ ਦਵਾਰ ਵਜਿਓ, ਤਾਂ ਅੰਮ੍ਰਿਤ ਨਾਮ ਚੁਆਇਆ ਥਾ। ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ। ਚਰਨ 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 ਗੁਰ ਸੇਵੇ, ਅਘੜ ਘੜਿਓ ਰਸ ਪਾਇਆ ਥਾ। ਸਹਿਜੇ ਆਵਾ ਸਹਿਜੇ ਜਾਵਾ, ਸਹਿਜੇ ਮਨ ਖੇਲਾਇਆ ਥਾ। ਕਹੋ ਨਾਨਕ ਭਰਮ ਗੁਰ ਖੋਇਆ, ਤਾਂ ਹਰ ਮਹਿਲੀ ਮਹਿਲ ਪਾਇਆ ਥਾ। ਮਾਰੂ ਮਹਲਾ ਪੰਜਵਾਂ। ਜਿਸੈ ਸਾਜ ਨਿਵਾਜਿਆ, ਤਿਸੈ ਸਿਉ ਰੁਚ ਨਾਹਿ। ਆਨ ਰੂਤੀ ਆਨ ਬੋਈਐ, ਫਲ ਨਾ ਫੂਲੈ ਤਾਹਿ। ਰੇ ਮਨ ਵਤਰ ਬੀਜਣ ਨਾਉ, ਬੋਏ ਖੇਤੀ ਲਾਏ ਮਨੁਆ, ਭਲੋ ਸਮੋ ਸੁਹਾਉ। ਰਹਾਉ। ਖੋਏ ਖੈੜਾ ਭਰਮ ਮਨ ਕਾ, ਸਤਿਗੁਰ ਸ਼ਰਣੀ ਜਾਏ। ਕਰਮ ਜਿਸ ਕੋ ਧੁਰੋਂ ਲਿਖਿਆ, ਸੋਈ ਕਾਰ ਕਮਾਏ। ਪਾਉ ਲਾਗਾ ਗੋਬਿੰਦ ਸਿਉ, ਕਾਲ ਪਾਈ ਥਾਏ। ਖੇਤ ਮੇਰਾ ਜੰਮਿਆ, ਨਿਖੁੱਟ ਨ ਕਬਹੂ ਜਾਏ। ਪਾਇਆ ਅਮੋਲ ਪਦਾਰਥ, ਛੋੜ ਨ ਕਤਹੂ ਜਾਏ। ਕਹੋ ਨਾਨਕ ਸੁਖ ਪਾਇਆ, ਤ੍ਰਿਪਤ ਰਹਿ ਆਘਾਇ। ਮਾਰੂ ਮਹਿਲਾ ਪੰਜਵਾਂ। ਫੂਟੋ ਆਂਡਾ ਭਰਮ ਕਾ, ਮਨਹਿ ਭਇਓ ਪਰਗਾਸ। ਕਾਟੀ ਬੇਰੀ ਪਗਾਂ ਤੇ, ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਰਹਾਉ। ਜਬ ਤੇ ਸਾਧੂ ਸੰਗ ਭਇਆ, ਤੋ ਛੋੜ ਗਏ ਨਿਗਾਰ। ਜਿਸ ਕੀ ਅਟਕ ਤਿਸ ਤੇ ਛੁੱਟੀ, ਤੋ ਕਹਾ ਕਰੈ ਕੋਟ ਵਾਰ। ਚੂਕਾ ਭਾਰਾ ਕਰਮ ਕਾ, ਹੋਏ ਨੇ ਕਰਮਾ। ਸਾਗਰ ਤੇ ਕੰਢੈ ਚੜੈ, ਗੁਰ ਕੀਨੇ ਧਰਮਾ।
ਸੱਚ ਥਾਨ ਸੱਚ ਬੈਠਕਾ ਸੱਚ ਸੁਹਾਉ ਬਣਾਇਆ, ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਪਾਇਆ। ਮਾਰੂ ਮਹਿਲਾ ਪੰਜਵਾਂ। ਵੇਦ ਪੁਕਾਰੈ ਮੁਖ ਤੇ ਪੰਡਤ, ਕਾਮਾ ਮਨ ਕਾ ਮਾਠਾ। ਮੋਨੀ ਹੋਏ ਬੈਠਾ ਇਕਾਂਤੀ, ਹਿਰਦੈ ਕਲਪਨ ਗਾਂਠਾ। ਹੋਏ ਉਦਾਸੀ ਗ੍ਰਹਿ ਤਜ ਚਲਿਓ, ਛੁਟਕੈ ਨਾਹੀ ਨਾਠਾ। ਜੀ ਕੀ ਕੈ ਪੈ ਬਾਤ ਕਹਾਂ, ਆਪ ਮੁਕਤ ਮੋਕੋ ਪ੍ਰਭ ਮੇਲੇ, ਐਸੋ ਕਹਾਂ ਲਹਾਂ। ਰਹਾਉ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਾਦਿਸ਼ ਥਾਨਾ। ਬ੍ਰਹਮਚਾਰ ਬ੍ਰਹਮ ਚੱਜ ਕੀਨਾ, ਹਿਰਦੈ ਭਇਆ ਗੁਮਾਨਾ। ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ, ਉਸ ਮੈਂ ਕ੍ਰੋਧ ਬਿਗਾਨਾ। ਘੁੰਗਰ ਬਾਂਧ ਪੈ ਰਾਮਦਾਸਾ, ਰੋਟੀਆਂ ਕੇ ਉਪਾਵਾ। ਬਰਤ ਨੇਮ ਕਰਮ ਖਟ ਕੀਨੇ, ਬਾਹਰ ਪੇਖ ਦਿਖਾਵਾ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ। ਤਿਨ ਕੀ ਧੂੜ ਪਾਏ ਮਨ ਮੇਰਾ, ਜਾਂ ਦਇਆ ਕਰੇ ਭਗਵੰਤਾ। ਕਹੋ ਨਾਨਕ ਗੁਰ ਪੂਰਾ ਮਿਲਿਆ, ਤਾਂ ਉਤਰੀ ਮਨ ਕੀ ਚਿੰਤਾ। ਮੇਰਾ ਅੰਤਰ ਜਾਮੀ ਹਰ ਰਾਇਆ, ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ, ਬਿਸਰ ਗਏ ਬਕਬਾਇਆ। ਰਹਾਉ ਦੂਜਾ। ਮਾਰੂ ਮਹਿਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾ ਕੋ ਨਾਮ ਨ ਦੀਆ ਮੇਰਾ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ, ਤੇ ਤੇ ਛਿਦਰ ਵਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮੈਂ, ਜਿਉ ਬਾਦਰ ਕੀ ਛਾਇਆ। ਸੇ ਲਾਲ ਭੈ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸ਼ੋਭਾ, ਨਾਨਕ ਖਸਮ ਪਿਆਰਾ।
ਮਾਰੂ ਮਹਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ। ਵਣ ਤ੍ਰਿਣ ਤ੍ਰਿਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਕਰਣੈ ਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਰਹਾਉ। ਤ੍ਰੈ ਗੁਣ ਕੀਆ ਪਸਾਰਾ, ਨਰਕ ਸੁਰਗ ਅਵਤਾਰਾ। ਹਉਮੈ ਆਵੈ ਜਾਈ, ਮਨ ਟਿਕਣ ਨ ਪਾਵੈ ਰਾਈ। ਬਾਝ Guru ਗੁਬਾਰਾ, ਮਿਲ ਸਤਿਗੁਰ ਨਿਸਤਾਰਾ। ਹਉ ਹਉ ਕਰਮ ਕਮਾਣੇ, ਤੇ ਤੇ ਬੰਧ ਗਲਾਣੇ। ਮੇਰੀ ਮੇਰੀ ਧਾਰੀ, ਓਹਾ ਪੈਰ ਲੋਹਾਰੀ। ਸੋ ਗੁਰ ਮਿਲ ਏਕ ਪਛਾਣੈ, ਜਿਸ ਹੋਵੈ ਭਾਗ ਮਥਾਣੈ। ਸੋ ਮਿਲਿਆ ਜੇ ਹਰ ਮਨ ਭਾਇਆ, ਸੋ ਭੂਲਾ ਜੇ ਪ੍ਰਭੂ ਭੁਲਾਇਆ। ਨਾ ਆਪੋ ਮੂਰਖ ਗਿਆਨੀ, ਜੇ ਕਰਾਵੈ ਸੋ ਨਾਮ ਵਖਾਨੀ। ਤੇਰਾ ਅੰਤ ਨ ਪਾਰਾਵਾਰਾ, ਜਨ ਨਾਨਕ ਸਦ ਬਲਿਹਾਰਾ।